ਰੋਡ ਤੇ ਇੱਧਰਲੇ ਬੰਨੇ ਆ JCB ਮਸ਼ੀਨਾਂ ਲੱਗੀਆਂ, ਕੰਮ ਚੱਲਦਾ ਪਿਆ। ਇਹ ਆ ਹੋਟਲ ਜਿੱਥੇ ਆਪਾਂ ਰਾਤ ਰੁਕੇ ਸੀ। ਰਾਤ ਕੱਟਣੀ ਸੀ, ਸਫ਼ਰ ਲੰਬਾ ਸੀ, ਇਸ ਕਰਕੇ ਆਪਾਂ ਨੂੰ ਇੱਥੇ ਰੁਕਣਾ ਪਿਆ। ਹੁਣ ਆਪਣੀ ਤਿਆਰੀ ਹੋ ਚੁੱਕੀ ਹੈ, ਬਿਲਕੁਲ ਰੈਡੀ ਆ, ਨਹਾ ਧੋ ਲਿਆ, ਆਪਣਾ cycle ਵੀ ਰੈਡੀ ਹੈ। ਪਾਣੀ ਭਰਨਾ ਸੀ ਤੇ ਪਾਣੀ ਦੀ ਪ੍ਰੋਬਲਮ ਇਹ ਹੈ ਕਿ ਇੱਥੇ ਬਿਲਕੁਲ ਸਾਰਾ ਕੁਛ ਅਜੇ ਬੰਦ ਹੈ, ਸ਼ਟਰ ਲੱਗਾ ਹੋਇਆ। ਹੁਣ ਪਾਣੀ ਦੀਆਂ ਬੋਤਲਾਂ ਖਾਲੀ ਨੇ, ਅੱਗੇ ਜਾ ਕੇ ਕਿਤੇ ਪਾਣੀ ਮਿਲਿਆ ਤੇ ਪਾਣੀ ਭਰਾਂਗੇ। ਤੇ ਹੁਣ ਸਫ਼ਰ ਨੂੰ ਆਪਾਂ ਖਿੱਚਣ ਲੱਗੇ ਹਾਂ। ਅੱਜ ਦਾ ਟਾਈਮ ਜਿਹੜਾ ਹੋ ਗਿਆ, 9 ਵੱਜਣ 'ਚ 5 ਮਿੰਟ ਰਹਿ ਗਏ ਆ। ਵੈਸੇ ਤਾਂ ਤਿਆਰ ਆਪਾਂ ਟਾਈਮ ਨਾਲ ਹੋ ਜਾਣਾ ਸੀ, ਪ੍ਰੋਬਲਮ ਇਹ ਹੈ ਕਿ ਇਹਨਾਂ ਦੇ ਪਾਣੀ ਦੀ ਟੈਂਕੀ ਜਿਹੜੀ ਉਹ ਖਾਲੀ ਹੋ ਗਈ ਸੀ, ਇਸ ਕਰਕੇ ਕਾਫੀ ਟਾਈਮ ਪਾਣੀ ਭਰਨ ਤੇ ਲੱਗ ਗਿਆ ਤੇ ਆਪਾਂ ਨਹਾਉਣ ਤੋਂ ਬੈਠੇ ਰਹੇ। ਸੋ ਅੱਜ ਦਾ ਸਫ਼ਰ ਕਰਦੇ ਹਾਂ ਸਟਾਰਟ, ਵੱਧਦੇ ਆਪਾਂ ਦੇਵਗੜ੍ਹ ਵਾਲੀ ਸਾਈਡ ਨੂੰ, ਜਿਹੜਾ ਕਿ ਇੱਥੋਂ ਲਗਭਗ 50-60 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਸਾਹਮਣੇ ਨਾ ਇੱਥੇ ਦੁਕਾਨ, ਇੱਥੋਂ ਆਪਾਂ ਰਾਤ ਦੁੱਧ ਲੈ ਕੇ ਗਏ ਸੀ, ਇੱਥੋਂ ਆ ਪਾਣੀ ਭਰ ਲੈਂਦੇ ਹਾਂ, ਸ਼ਾਇਦ ਉਹ ਵਾਟਰ ਕੂਲਰ ਦੇ ਵਿੱਚ ਆਪਾਂ ਨੂੰ ਮਿਲ ਜੇ, ਫਿਰ ਕੋਈ ਦਿੱਕਤ ਨਹੀਂ, ਪਾਣੀ ਭਰਿਆ ਹੋਵੇਗਾ, ਫਿਰ ਚੱਲਦੇ ਜਾਵਾਂਗੇ ਅੱਗੇ ਨੂੰ। ਆਹ ਬਿੱਲੀ ਕੋਲ ਆ ਗਈ, ਕਿੱਡੀ ਸੋਹਣੀ ਵੱਖਰੀ ਜਿਹੀ ਆ ਤੇ ਚਿੜੀਆਂ ਨੂੰ ਪੈਂਦੀ ਭੱਜ ਭੱਜ ਕੇ। ਆਹ ਬੋਤਲਾਂ ਦੇ ਵਿੱਚ ਇੱਥੋਂ ਆਪਾਂ ਪਾਣੀ ਭਰ ਲੈਂਦੇ ਹਾਂ। ਇੱਥੇ ਨਾ ਪਾਣੀ ਵੈਸੇ ਸਾਫ਼ ਹੈ, ਜਿੱਥੋਂ ਵੀ ਪਾਣੀ ਪੀਤਾ, ਆਪਣੇ RO ਤੋਂ ਬਿਨਾਂ ਪਾਣੀ ਪੀਤਾ ਨਹੀਂ ਜਾਂਦਾ, ਪਰ ਇਹਨਾਂ ਦੇ ਪਾਣੀ ਜਿਹੜਾ ਆਪਣੇ ਨਾਲੋਂ ਜ਼ਿਆਦਾ ਸਾਫ਼ ਹੈ। ਤਰੀਕ ਹੈ 4, 1 ਜਨਵਰੀ 2025। ਰਾਤ ਆਪਾਂ ਸਾਹਮਣੇ ਉਹ ਹੋਟਲ 'ਚ ਰੁਕੇ ਸੀ ਤੇ ਇੱਥੋਂ ਆਪਾਂ ਹੁਣ ਪਾਣੀ ਭਰਨ ਵਾਸਤੇ ਆਏ ਸੀ। ਤੇ ਬਾਈ ਜੀ ਹੋਰਾਂ ਦਾ ਇੱਥੋਂ ਪਾਣੀ ਆਪਾਂ ਪੀਤਾ ਤੇ ਪਾਣੀ ਬਹੁਤ ਸਵਾਦ ਹੈ। ਤੇ ਪੁੱਛਿਆ ਕਿ ਜਿੱਥੇ ਵੀ ਆਪਾਂ ਰੁਕਦੇ ਉੱਥੋਂ ਪਾਣੀ ਮਿਲਦਾ ਨਾ, ਤੇ ਪਾਣੀ ਸਾਰਾ ਵਧੀਆ ਹੁੰਦਾ ਪੀਣ ਵਾਲਾ, ਜਿਵੇਂ ਆਪਣੇ RO ਦਾ ਪਾਣੀ ਨਾ, ਉਸ ਤੋਂ ਵੀ ਜ਼ਿਆਦਾ ਟੇਸਟੀ ਹੈ। ਤੇ ਬਾਈ ਇਹਨਾਂ ਨੇ ਕਿਹਾ ਵੀ ਅਸੀਂ ਖੂਹ ਦੇ ਵਿੱਚੋਂ ਪਾਣੀ ਕੱਢਦੇ ਹਾਂ ਤੇ ਖੂਹ ਤੁਹਾਨੂੰ ਦਿਖਾਉਣੇ ਆ। ਇੱਧਰ ਸਾਹਮਣੇ ਆ ਖੂਹ, ਉੱਤੋਂ ਤਰਪਾਲ ਦੇ ਨਾਲ ਢੱਕਿਆ ਆ। ਸਾਹਮਣੇ ਖੂਹ ਬਣਿਆ ਹੋਇਆ, ਖੂਹ ਕਾਫੀ ਡੂੰਘਾ ਤੇ ਇਹਦੇ ਵਿੱਚੋਂ ਹੀ ਆ ਲੱਗੀ ਹੋਈ ਆ ਰੇਲਿੰਗ ਤੇ ਇਹਨੂੰ ਖਿੱਚ ਕੇ ਗਰਾਰੀ ਨੂੰ ਤੇ ਪਾਣੀ ਵਿੱਚੋਂ ਕੱਢ ਲੈਂਦੇ। ਡੂੰਘਾ, ਨੀਚੇ ਤੱਕ ਕਲੀਅਰ ਨਹੀਂ ਨਜ਼ਰ ਆਉਂਦਾ ਹੈਗਾ, ਕਾਫੀ ਡੂੰਘਾ। ਇਹ ਆਪਾਂ ਸਵੇਰੇ ਸਵੇਰੇ ਨਾਸ਼ਤਾ ਕਰਨ ਲੱਗੇ ਤੇ ਸੂਜੀ ਦਾ ਰਵਾ ਖਾ ਕੇ ਵੇਖਦੇ ਹਾਂ ਕਿੱਦਾਂ। ਚੰਗਾ ਟੇਸਟ ਹੈ, ਵਧੀਆ। ਲੋਕਲ ਇਹਨਾਂ ਦੇ ਇਹੀ ਚੱਲਦਾ।
ਮੈਂ ਕੁੱਟਿਆ।
क्या खाना? खाना?
ਖਾਣਾ। ਚਮਚਮ।
खाना?
ਚਮਚ ਖਾਣਾ।
ਚਮਚੇ।
हाँ, तुला देणार, चमच्यात खायला देणार.
खाना?
ਬਾਬਾ, ਬਾਪੂ।
ਬਾਪੂ।
ਅਟਮ। ਅਟਮ।
ਅਟਮ।
ऐसे नहीं पूछने का, बोलने का।
ये हाथ में डाला कि गर्मी ना लगे मेरे हाथों को, ब्लैक ना हो।
हाँ।
इसमें गर्मी, आपका यहाँ बहुत गर्मी है।
नहीं।
ये आप भी डाला करो यहाँ पे, धूप से खराब हो जाएगा ये। बिल्ला, बिल्ला लेके आओ, उसको पकड़ो। ओ मानो को पकड़ के ले आओ, पकड़ के ले आओ, ले आओ, ले आओ, ले आओ। नाखून मारा, ले आओ, ले आओ, ले आओ, पकड़ो, पकड़ो उसको, पकड़ो, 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 ऊपर ले आओ, यहाँ पे, यहाँ पे लेके आओ, यहाँ पे लेके आओ, यहाँ पे लेके आओ, यहाँ पे। मानो बिल्ली, मानो बिल्ली, बिल्ली बहुत प्यारी है भी, बिल्ली बहुत प्यारी है। ਮਾਨੂ, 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 ਮਾਨੋ। ਆ ਤੈਨੂੰ ਲੈ ਚੱਲੀਏ, ਸਾਡੇ ਕੋਲ ਵੀ ਹੈਗੀ, ਦੰਦੀ ਨਾ ਵੱਢ ਦੀਂ। ਓਕੇ, ਭੱਜ ਗਈ। कैसे हो? क्या हाल है?
ठीक ठीक हूँ। हाथ दे, हाथ दे।
क्या हाल है? हाथ डाल। क्या नाम है?
ठीक हूँ।
क्या नाम इसका?
नाव बोल, नाव सांग।
हेरंबा।
हैं?
हेरंब।
हेरम्बो।
संतोष साखरकर।
हेरम्बो। cycle पे सवारी करने का है?
हाँ बोल, हाँ बोल।
cycle पे जाना है? cycle पे जाना है?
होय बोल।
मैं आपको देता हूँ cycle पे झूटा देता हूँ, पंजाबी में बोलते झूटा, झूटा, झूटा देना।
हो गया।
ਚਲੋ, ਚਲੋ ਵੀ, ਧਿਆਨ ਨਾਲ, ਘੁੱਟ ਕੇ ਹੱਥ ਪਾ ਕੇ ਬਹਿ ਜਾ। ਚੱਲਾਂ, ਲੈ ਚੱਲਾਂ ਨਾਲ ਤੈਨੂੰ? ਹੈਂ? ਲੈ ਚੱਲਾਂ? बड़ा खुश है, बहुत खुश हो रहा है। गाड़ी पे बैठकर बहुत खुश हो रहा है, मजा आ रहा है। चलें, ले जाऊं ਨਾਲ, ले जाऊं साथ में? चल ठीक है, बाय, गुड बाय।
बाय बोल।
बाय बोल।
अंकल को बाय बोल।
Thank you.
Welcome. चलें, bye bye.
Bye bye.
Bye bye, good bye.
हाँ, कल आओ बोलते हैं।
क्या बोला?
कल आओ बोलते हैं।
कल आओ, आएंगे। बाय। क्या नाम भैया?
मेरा नाम संतोष है, प्यार से मेरे को बापू बोलते हैं।
बापू बोलते हैं।
हाँ।
और आपका ये दुकान है करियाने का?
दुकान है, मकान है।
ठीक है।
दोनों है।
ठीक है, और ये आपका बच्चा?
हाँ, ये मेरा बच्चा लड़का।
और ओके भैया, आपसे बात करके बहुत अच्छा लगा।
धन्यवाद।
और मिलते हैं।
हाँ, आओ, कभी आए तो।
ठीक है ब्रदर, ठीक है। मेरे को ना रात नहीं तो पता नहीं, मैं नहीं तो यहीं रुक जाता।
अच्छा।
वो वहाँ रुकना पड़ा मैं।
अच्छा, अच्छा।
ਨੂੰ ਆਏ ਸੀਗੇ ਤੇ ਆਹ ਸਾਹਮਣੇ ਜਿਹੜਾ ਰੋਡ ਰਾਜਾਪੁਰ ਨੂੰ ਚਲਾ ਜਾਂਦਾ ਤੇ ਆਪਾਂ ਇੱਧਰ ਰਾਈਟ ਸਾਈਡ ਨੂੰ ਟਰਨ ਹੋ ਕੇ ਦੇਵਗੜ੍ਹ ਵੱਲ ਨੂੰ ਜਾ ਰਹੇ ਹਾਂ। ਰਾਤ ਆਪਾਂ ਜਿਸ ਹੋਟਲ 'ਚ ਰੁਕੇ ਸੀ ਨਾ, ਆਪਾਂ ਟਾਈਮ ਕੱਢਣਾ ਸੀਗਾ, ਪਰ ਦਿੱਕਤ ਬਹੁਤ ਜ਼ਿਆਦਾ ਹੋਈ। ਉਹਨਾਂ ਦੇ ਲਾਈਟ ਦੀ ਕੋਈ ਪ੍ਰੋਬਲਮ ਸੀਗੀ ਤੇ ਲਾਈਟ ਵਾਰ-ਵਾਰ ਚਲੀ ਜਾਂਦੀ ਸੀ ਤੇ ਕੁਝ ਕੱਪੜੇ ਧੋਣੇ ਸੀ। ਮੈਂ ਕਿਹਾ ਚੱਲ ਇੱਥੇ ਰੁਕ ਕੇ ਕੱਪੜੇ ਧੋਣੇ ਆਪਾਂ ਨੂੰ ਆਸਾਨ ਹੋ ਜਾਣਗੇ। ਤੇ ਕੱਪੜੇ ਕੁੱਪੜੇ ਧੋਤੇ ਤੇ ਰਾਤ ਫਿਰ ਖੀਰ ਬਣਾ ਲਈਆਂ ਸੇਵੀਆਂ, ਸੇਵੀਆਂ ਬਣਾ ਕੇ ਤੇ ਚਾਹ ਪੀ ਕੇ ਤੇ ਆਪਾਂ ਸੌਂ ਗਏ।
ਤੇ ਦੋ ਤਿੰਨ ਪ੍ਰੋਬਲਮ ਆਏ ਸੀ। ਇੱਕ ਤਾਂ ਨੈਟਵਰਕ ਦੀ ਬੜੀ ਜ਼ਿਆਦਾ ਦਿੱਕਤ ਸੀਗੀ, ਵੀਡੀਓ ਅਪਲੋਡ ਕਰਨੀ ਆਏ ਤੇ ਪ੍ਰੋਬਲਮ ਬੜੀ ਆਈ ਆ। ਦੂਜਾ ਨੰਬਰ, ਸਵੇਰੇ ਜਦੋਂ ਨਹਾਉਣ ਲੱਗੇ ਆ ਤੇ ਪਾਣੀ ਖਤਮ ਹੋ ਗਿਆ। ਉਹ ਥੋੜ੍ਹਾ ਜਿਹਾ ਪਾਣੀ ਹੈਗਾ ਸੀ, 2-3 ਲੀਟਰ, ਓਨੇ ਨਾਲ ਹੀ ਨਹਾਉਣਾ ਪਿਆ। ਸੋ ਆਪਾਂ ਨੂੰ ਇਹ ਵੀ ਪੰਗਾ ਸੀ ਵੀ ਅੱਗੇ ਵੀ ਆਪਾਂ ਆ ਸਕਦੇ ਸੀ, ਪਰ ਅੱਗੇ ਪਤਾ ਨਹੀਂ ਸੀਗਾ ਕਿਤੇ ਰਿਹਾਇਸ਼ ਦਾ ਕੋਈ ਪ੍ਰਬੰਧ ਹੋ ਸਕਦਾ ਕਿ ਨਹੀਂ। ਪਰ ਜਿਨ੍ਹਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਅੱਗੇ ਹੋਟਲ ਨਹੀਂ ਹੈਗਾ ਰਹਿਣ ਦਾ। ਤੇ ਉਵੇਂ ਤਾਂ ਆਪਾਂ ਚਲੋ ਅੱਗੇ ਹੋਰ ਵਧਣਾ ਸੀ, ਆਪਣੇ ਕੋਲ 1 ਘੰਟਾ ਦਾ ਸਫ਼ਰ ਕਰ ਸਕਦੇ ਸੀਗੇ। ਸੋ ਹੁਣ ਆਪਾਂ ਸ਼ੁਰੂਆਤ ਕਰ ਲਈ ਆ, ਵਧੀਆ ਸਫ਼ਰ ਨਿਕਲ ਰਿਹਾ ਤੇ ਗਾਂਹ ਆਪਾਂ ਵਧਦੇ ਜਾਂਦੇ ਹਾਂ। ਨੇ ਮੰਦਰ ਬਣਿਆ ਹੋਇਆ, ਗੇਟ ਬਣਾਇਆ, ਮੰਦਰ ਸ਼ਾਇਦ ਅਗਲੇ ਬੰਨੇ ਹੋਏ ਆ ਜੰਗਲ ਦੇ ਵਿੱਚ, ਬਾਗ ਵਾਲੀ ਸਾਈਡ ਤੇ। ਸੂਰੇ ਜਿਹੜਾ ਛੋਟਾ ਜਿਹਾ ਇੱਕ ਪਿੰਡ, ਉੱਥੇ ਪਹੁੰਚੇ ਆ। ਤੇ ਬੰਜਰੇ ਬ੍ਰਿਜ ਨਾ, ਬੰਗਰੇ, ਇਹ ਬੰਗਰੇ ਬ੍ਰਿਜ। ਤੇ ਪਾਣੀ ਇਧਰੋਂ ਪਹਾੜੀਆਂ ਤੋਂ ਆਉਂਦਾ ਤੇ ਸਾਰਾ ਜਿਹੜਾ ਪਾਣੀ ਆ ਪਿੰਡ ਦੇ ਵਿੱਚ ਦੀ ਹੁੰਦਾ ਆ। ਤੇ ਕਿਸ਼ਤੀਆਂ ਵੀ ਇੱਥੇ ਮੱਛੀਆਂ ਵਗੈਰਾ ਫੜਦੇ ਨੇ ਤੇ ਆ ਵਿੱਚੋਂ ਹੁੰਦਾ ਹੈ, ਸਿੱਧਾ ਸਮੁੰਦਰ ਦੇ ਵਿੱਚ ਜਾ ਕੇ ਰਲ ਜਾਂਦਾ। ਪਾਣੀ ਬਿਲਕੁਲ ਸਾਫ਼ ਹੈ। ਇਦਾਂ ਦਾ ਪਾਣੀ ਸਾਫ਼ ਅੱਗੇ ਵੀ ਆਪਾਂ ਨੂੰ ਵੇਖਣ ਨੂੰ ਮਿਲਦਾ ਰਹੇਗਾ। ਤੇ ਇਹਦੇ ਵਿੱਚ ਮੱਛੀਆਂ, ਛੋਟੀਆਂ ਛੋਟੀਆਂ ਮੱਛੀਆਂ, ਵੱਡੀਆਂ ਵੀ ਹੋਣਗੀਆਂ, ਹੋ ਸਕਦਾ ਅੱਗੇ ਹੋਣਗੀਆਂ। ਤੇ ਅਨਸੁਰੇ ਇਹ ਪਿੰਡ ਦੇ ਵਿੱਚ ਨਾ ਦੋ ਬ੍ਰਿਜ ਪੈਂਦੇ ਆ। ਇੱਕ ਤਾਂ ਆਪਾਂ ਪਿੱਛੇ ਲੰਘ ਕੇ ਆਏ ਆ, ਦੂਜਾ ਇਹ ਬ੍ਰਿਜ। ਇੱਧਰਲੇ ਬੰਨੇ ਨਦੀਆਂ, ਇੱਕ ਪਿੱਛੋਂ ਆਉਂਦੀ, ਇੱਕ ਇਹ ਨਦੀ ਆ, ਇਹ ਸਿੱਧੀ ਆ ਸਮੁੰਦਰ ਦੇ ਵਿੱਚ ਰਲਦੀ ਜਾ ਕੇ। ਨਾਰੀਅਲ ਦੇ ਦਰਖਤ ਕਿਨਾਰਿਆਂ ਤੇ ਲੱਗੇ ਹੋਏ ਤੇ ਬੀਚ ਨੂੰ ਹੋਰ ਵੀ ਵਧੀਆ ਬਣਾ ਦਿੰਦੇ ਆ। ਬਹੁਤ ਹੀ ਵਧੀਆ। ਨਾਲੇ ਇਹਨਾਂ ਦਾ ਕਾਰੋਬਾਰ ਜ਼ਿਆਦਾ ਮੱਛੀ ਦਾ ਹੀ ਆ। ਉਹ ਜਾਲ ਲਾਏ ਹੋਏ ਆ। ਇੱਕ ਉਹ ਸਾਹਮਣੇ ਵੇਖੋ, ਵਿੱਚ ਟਿੱਬੀ ਜਿਹੀ ਬਣੀ ਹੋਈ ਤੇ ਛੋਟੇ ਛੋਟੇ ਉੱਥੇ ਦਰਖਤ ਨੇ। ਉਹ ਵਿਊ ਨੂੰ ਹੋਰ ਪੂਰਾ ਘੈਂਟ ਬਣਾ ਦਿੰਦੀ ਚੀਜ਼। ਲੇਕ ਇੱਧਰੋਂ ਆਉਂਦੀ ਹੈ ਤੇ ਸਮੁੰਦਰ ਦੇ ਵਿੱਚ ਰਲਦੀ ਹੈ। ਇਹ ਵੀ ਲੇਕ ਬਹੁਤ ਹੀ ਸੋਹਣੀ ਹੈ, ਬਹੁਤ ਵਧੀਆ ਪਾਣੀ ਹੈ, ਸ਼ਾਂਤ ਪਾਣੀ ਤੇ ਸਾਫ਼ ਪਾਣੀ ਹੈ। ਇੱਧਰਲੇ ਬੰਨੇ ਮੱਛੀਆਂ ਫੜਦੇ ਪਏ ਨੇ ਤੇ ਨਾਲ ਦੇ ਨਾਲ ਛੋਟੇ ਛੋਟੇ ਆ ਜੰਗਲ, ਬਿਲਕੁਲ ਸੰਘਣਾ ਜੰਗਲ ਹੈ। ਤੇ ਉਹ ਕਿਸ਼ਤੀ ਵਿੱਚ ਲੈ ਕੇ ਬਾਈ ਅੱਗੇ ਫਿਰਦੇ ਆ। ਇਹ ਸਾਰਾ ਦਿਨ ਇਹਨਾਂ ਨੇ ਮੱਛੀਆਂ ਫੜਨੀਆਂ ਹੁੰਦੀਆਂ ਨੇ ਤੇ ਸ਼ਾਮ ਨੂੰ ਜਦੋਂ ਮੱਛੀਆਂ ਫੜ ਕੇ ਫਿਰ ਵਾਪਸ ਲੈ ਕੇ ਆਉਂਦੇ ਨੇ। ਜਦੋਂ ਪਾਣੀ ਦੇ ਵਿੱਚ ਕੋਈ ਇਦਾਂ ਦੀ ਚੀਜ਼ ਦਿਖਦੀ ਨਾ, ਜਾਂ ਦਰਖਤ ਹੋਵੇ ਤੇ ਜਾਂ ਇਦਾਂ ਪੱਥਰ ਦਾ ਬਣਿਆ ਹੋਵੇ, ਇਹ ਹੋ ਸਕਦਾ ਕਿਤੇ ਕੋਈ ਪਹਿਲਾਂ ਪੁਲ ਵਗਦਾ ਹੋਵੇ, ਇੱਧਰ ਬੁਰਜੀਆਂ ਕੀਤੀਆਂ ਹੋਣ। ਬਾਕੀ ਆਪਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਹੋ ਸਕਦਾ ਕੋਈ ਇੱਥੇ ਮੰਦਰ ਹੋਵੇ। ਤੇ ਸਾਹਮਣੇ ਆ ਤੁਸੀਂ ਵੇਖ ਸਕਦੇ ਜੀ ਕਿੱਡਾ ਸੋਹਣਾ। ਤੇ ਆਹ ਪਾਣੀ ਦੇ ਵਿੱਚ ਵਿੱਚ ਨਾ ਧਾਰ ਵਗਦੀ ਆ, ਲਸਰਾਂ ਜਿਹੀਆਂ ਬਣੀਆਂ ਹੋਈਆਂ ਪਾਣੀ ਦੇ ਵਿੱਚ, ਹੋ ਸਕਦਾ ਨਜ਼ਰ ਤੁਹਾਨੂੰ ਆ ਰਹੀਆਂ ਹੋਣ। ਤੇ ਲਸਰਾਂ ਬਣੀਆਂ ਤੇ ਕਿੰਨਾ ਵਧੀਆ। ਉਹ ਕੋਈ ਚੀਜ਼ ਰੁੜੀ ਜਾਂਦੀ ਹੈਗੀ ਹੈ, ਐ ਵੱਡੀ ਸਾਰੀ ਚੀਜ਼ ਪਤਾ ਨਹੀਂ ਰੁੜੀ ਜਾਂਦੀ ਜਾਂ ਵੈਸੇ ਕੋਈ ਪਾਣੀ ਦੇ ਵਿੱਚ ਰਹਿਣ ਵਾਲੀ ਚੀਜ਼ ਹੈ। ਉਹ ਸਾਹਮਣੇ। ਆਪਾਂ ਨੂੰ ਚੱਲਿਆਂ ਨੂੰ ਤਕਰੀਬਨ 1.75 ਘੰਟੇ ਹੋ ਗਏ ਆ। ਹੁਣ ਇੱਕ ਵਾਰੀ ਰੁਕੇ ਆ, ਰੁਕ ਕੇ ਕੁਛ ਖਾਂਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਅੱਗੇ ਚੱਲਾਂਗੇ। ਆਹ ਜਿਹੜੀਆਂ ਕਿਆਰੀਆਂ ਜਿਹੀਆਂ ਬਣੀਆਂ ਨੇ, ਪੱਥਰਾਂ ਦੀਆਂ ਕਿਆਰੀਆਂ ਬਣਾ ਲੈਂਦੇ ਤੇ ਇਹਨਾਂ ਦੇ ਵਿੱਚ ਖੇਤੀ ਕਰਦੇ ਆ। ਹੋ ਸਕਦਾ ਇਹ ਹੱਦਬੰਦੀ ਕੀਤੀ ਹੋਵੇ, ਹੋ ਸਕਦਾ ਇਹਦੇ ਵਿੱਚ ਮਿੱਟੀ ਮਾੜੀ ਮੋਟੀ ਪੱਟ ਕੇ ਤੇ ਇਹਨੂੰ ਪਾਣੀ ਖੜ੍ਹਾ ਕਰਦੇ ਹੋਣ ਇਹਦੇ ਵਿੱਚ। ਆਹ ਛੋਟੇ ਛੋਟੇ ਤੁਸੀਂ ਵੇਖੋ ਕਿਆਰੇ ਬਣੇ ਹੋਏ ਆ। ਇੱਧਰ ਟ੍ਰੈਫਿਕ ਘੱਟ ਹੈਗੀ ਆ, ਇੰਨੀ ਜ਼ਿਆਦਾ ਟ੍ਰੈਫਿਕ ਨਹੀਂ ਹੈਗੀ। ਪਿੱਛੇ ਆਪਾਂ ਨੂੰ ਕਾਫੀ ਟ੍ਰੈਫਿਕ ਮਿਲਦੀ ਆ, ਇਸ ਜਗ੍ਹਾ ਤੇ ਆ ਕੇ ਟ੍ਰੈਫਿਕ ਘੱਟ ਜਾਂਦੀ ਆ। ਗੋਆ ਇੱਥੋਂ ਲਗਭਗ 200 ਕਿਲੋਮੀਟਰ ਦੂਰ ਹੈ ਤੇ ਮੁੰਬਈ ਮੈਨੂੰ ਲਗਭਗ 400 ਕਿਲੋਮੀਟਰ ਦਾ ਗੈਪ ਹੈਗਾ। ਸਿੱਧਾ ਆਪਾਂ ਸਫ਼ਰ ਕੱਢਦੇ ਹਾਂ, ਸਿੱਧਾ ਇੰਨਾ ਜ਼ਿਆਦਾ ਦੂਰ ਨਹੀਂ ਪਏਗਾ ਜੇ ਉਹੀ ਨੈਸ਼ਨਲ ਹਾਈਵੇ 66 ਤੇ ਆਇਆ ਜਾਵੇ। ਪਰ ਇੱਧਰਲੇ ਬੰਨੇ ਆਪਾਂ ਜਿਹੜਾ ਹੈਗਾ ਕੋਸਟਲ ਰੋਡ ਤੇ ਘੁੰਮ ਰਹੇ ਹਾਂ ਤੇ ਕੋਸਟਲ ਰੋਡ ਦੇ ਉੱਤੇ ਚੜ੍ਹਾਈਆਂ ਵੀ ਜ਼ਿਆਦੀਆਂ ਪੈਂਦੀਆਂ ਨੇ ਤੇ ਟਾਈਮ ਵੀ ਜ਼ਿਆਦਾ ਲੱਗਦਾ। ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ, ਕਿੰਨੀ ਚੰਗੀ ਲੱਗਦੀ ਦੁਪਹਿਰ ਸੱਜਣਾ। ਵੇ ਸੱਜਣਾ ਕਿੰਨੀ ਚੰਗੀ। ਛੱਡ ਕੇ ਥੋੜ੍ਹਾ ਚੱਲੇ ਹਾਂ ਆਪਾਂ ਤੈਨੂੰ, ਟੈਨਸ਼ਨ ਕਿਉਂ ਲੈਂਦਾ। ਸ਼ਹਿਰ ਆ ਗਿਆ ਪੰਡੇਲ ਤੇ ਇੱਥੋਂ ਵਿਜੇ ਦੁਰਗ ਐਸ ਸਾਈਡ ਨੂੰ ਇੱਧਰ ਨੂੰ ਹੋ ਜਾਂਦਾ ਤੇ ਆਪਾਂ ਦੇਵਗੜ੍ਹ ਨੂੰ ਇੱਧਰ ਨੂੰ ਜਾਣਾ ਹੈਗਾ ਖੱਬੇ ਹੱਥ ਮੁੜ ਕੇ। ਲੱਗਦੀ ਪਈ ਸੀ, ਨਾਰੀਅਲ ਪਾਣੀ ਲਿਆ ਇੱਥੋਂ, ਇਹ ਪੀ ਕੇ ਆਪਾਂ ਅੱਗੇ ਵਧਾਂਗੇ। ਆਂਟੀ ਹੋਰਾਂ ਨੂੰ ਹਿੰਦੀ ਨਹੀਂ ਸਮਝ ਆਉਂਦੀ ਤੇ ਨਾਰੀਅਲ ਨਾਰੀਅਲ ਕਿਹਾ ਤੇ ਫਿਰ ਪਤਾ ਲੱਗਿਆ। ਬਹੁਤ ਸੋਹਣਾ ਟੇਸਟ, ਬਹੁਤ ਵਧੀਆ, ਘੈਂਟ। ਨਾਰੀਅਲ ਪਾਣੀ ਪੀਤਾ, ਇੱਕ ਆ ਬਿਸਲੇਰੀ ਦੀ ਲੱਸੀ ਦੀ ਬੋਤਲ ਲੈ ਲਈ। ਫੋਕੀ ਆਉਂਦੀ, ਵਿੱਚ ਆਪਾਂ ਇਹਦੇ ਨਾ ਖੰਡ ਪਾ ਲਈ ਆ। ਨਾਰੀਅਲ ਪਾਣੀ ਪੀਤਾ ਤੇ ਆਂਟੀ ਕਹਿੰਦੀ ਲੱਸੀ ਵੀ ਪੀ ਲਓ। ਸਮਝ ਜਮਾਂ ਨਹੀਂ ਲੱਗਦੀ ਉਹਨਾਂ ਨੂੰ ਹਿੰਦੀ ਦੀ, ਮਾੜੀ ਮੋਟੀ ਜੀ, ਜ਼ਿਆਦਾ ਨਹੀਂ। ਤੇ ਬਾਅਦ ਦੇ ਵਿੱਚ ਮੈਂ ਕਿਹਾ ਚੱਲ ਲੱਸੀ ਵੀ ਦੇ ਦਿਓ। ਲੱਸੀ ਪੀਤੀ ਤੇ 10 ਰੁਪਈਏ ਉਹਦੇ ਲੈ ਲਏ, 50 ਨਾਰੀਅਲ ਪਾਣੀ। ਚਲੋ ਮੈਂ ਕਿਹਾ ਕੋਈ ਨਹੀਂ, ਮੈਂ ਪੈਸੇ ਦੇ ਦਿੱਤੇ। ਉੱਤੇ ਨਾ 5 ਰੁਪਈਏ ਲਿਖਿਆ ਹੋਇਆ। ਮੈਂ ਕਿਹਾ ਆਂਟੀ ਰੇਟ 5 ਰੁਪਈਏ ਲਿਖਿਆ। ਫਿਰ ਸਮਝ ਨਾ ਲੱਗੇ ਉਹਨੂੰ। ਫਿਰ ਕਹਿੰਦੀ ਇਹ ਪਾਣੀ ਦੀ ਹੀ ਬੋਤਲ, 5 ਰੁਪਈਆਂ ਦੀ ਪਾਣੀ ਦੀ ਬੋਤਲ ਹੈ, ਅਸੀਂ ਵਿੱਚ ਲੱਸੀ ਪਾਈ ਹੈ। ਤੇ ਮੈਂ ਕਿਹਾ ਮਾਰਕਾ ਤੁਸੀਂ ਬਿਸਲਰੀ ਦਾ ਯੂਜ਼ ਕਰੀ ਜਾਂਦੇ। ਸੋ ਇਦਾਂ ਦਾ ਜੁਗਾੜ ਚੱਲ ਜਾਂਦਾ ਕਿਤੇ ਨਾ ਕਿਤੇ। ਚੜ੍ਹਾਈ ਤੋਂ ਥੱਲੇ ਉਤਰੇ ਆ ਤੇ ਬ੍ਰਿਜ ਆ ਗਿਆ, ਇੱਧਰ ਸਮੁੰਦਰ।
ਨਾਲ ਨਾਲ ਪਹਾੜਾਂ ਦੇ ਤੇ ਉਧਰਲੇ ਬੰਨੇ ਖੁੱਲ੍ਹਾ ਸਮੁੰਦਰ ਹੈ, ਉਹ ਪਹਾੜ ਦੇ ਘੇਰੇ ਘੇਰੇ। ਇੱਧਰੋਂ ਵੀ ਨਦੀ ਜਿਹੜੀ ਹੈ ਆਉਂਦੀ ਪਹਾੜਾਂ ਦੇ ਵਿੱਚੋਂ ਹੀ। ਤੇ ਕਿਤੇ ਵੀ ਤੁਹਾਨੂੰ ਕਾਗਜ਼ ਦਾ ਇੱਕ ਵੀ ਪੀਸ ਨਹੀਂ ਦਿਸੇਗਾ, ਕੋਈ ਲਿਫਾਫਾ ਨਹੀਂ, ਕੋਈ ਕੁਛ ਨਹੀਂ ਹੈ, ਸਾਫ਼ ਬਿਲਕੁਲ, ਕਿਤੇ ਵੀ ਕੋਈ ਬੂਟੀ ਨਹੀਂ ਹੈਗੀ। ਸਾਹਮਣੇ ਪੁਲ ਤੇ ਅੱਗੇ ਕੇਲੇ ਹੀ ਕੇਲੇ ਨਜ਼ਰ ਆਉਂਦੇ ਤੇ ਨਾਰੀਅਲ। ਇਹ ਬੱਸਾਂ ਇੱਧਰ ਰੋਡਵੇਜ ਦੀਆਂ ਨੇ ਤੇ ਸਾਰੇ ਜਿਹੜੇ ਡਰਾਈਵਰ ਨੇ ਨਾ, ਜ਼ਿਆਦਾਤਰ ਯੂਨੀਫਾਰਮ ਦੇ ਵਿੱਚ ਨੇ। ਅੰਬ ਜਿਹੜੇ ਨਾ, ਇਹਨਾਂ ਨੂੰ ਫੁੱਲ ਜਿਹੇ ਲੱਗਦੇ ਪਏ ਨੇ ਤੇ ਸਪਰੇਅ ਜਿਹੜੀ ਆ ਕਰਦੇ ਨੇ ਇਸ ਤਰ੍ਹਾਂ, ਬਾਹਰ ਰੋਡ ਦੇ ਉੱਤੇ ਆਪਦਾ ਗੱਡੀ ਵਹੀਕਲ ਖੜ੍ਹਾ ਕਰ ਦਿੰਦੇ ਆ ਤੇ ਪਾਣੀ ਨਾਲ ਵਿੱਚ ਪਾ ਕੇ ਦਵਾਈ ਮਿਕਸ ਕਰ ਦਿੰਦੇ ਨੇ। ਆ ਜਿਵੇਂ ਭੂੰਡ ਜਿਹੜੇ ਆਪਣੇ ਦੂਜੇ ਮਗਰ ਪਾ ਕੇ ਤੁਰਦੇ ਨੇ, ਇੱਦਾਂ ਇਹਨਾਂ ਨੂੰ ਲਾ ਕੇ ਪਾਈਪਾਂ ਲੰਮੀਆਂ ਲੰਮੀਆਂ ਲੱਗੀਆਂ ਹੁੰਦੀਆਂ, ਦੋ ਪਾਈਪਾਂ ਜਾਣ ਡੀਆਂ, ਅਗਾਂਹ ਬੰਦੇ ਲੱਗੇ ਹੁੰਦੇ ਆ ਤੇ ਉਹ ਸਪਰੇਅ ਜਿਹੜੀ ਇੱਦਾਂ ਕਰੀ ਜਾਂਦੇ ਆ। ਤੇ ਥਾਂ ਥਾਂ ਤੇ ਰੋਡ ਦੇ ਉੱਪਰ ਉੱਪਰ ਸਾਰੀ ਸਪਰੇਅ ਚੱਲਦੀ ਪਈ ਹੈ। ਦੇਵਗੜ੍ਹ ਸ਼ਹਿਰ ਆ ਗਿਆ ਤੇ ਹੁਣ ਆਪਾਂ ਦੇਵਗੜ੍ਹ ਦੀ ਜਿਹੜੀ ਬੀਚ ਹੈਗੀ ਆ, ਉਹ ਦੇਖ ਕੇ ਆਵਾਂਗੇ। ਇਹ ਲਿਖਿਆ ਹੋਇਆ ਆਈ ਲਵ ਦੇਵਗੜ੍ਹ। ਜਿੱਥੇ ਵੀ ਜਿਹੜਾ ਸ਼ਹਿਰ ਆਉਂਦਾ, ਉੱਥੇ ਇਦਾਂ ਦਾ ਲਿਖਿਆ ਹੋਇਆ। ਅਜੇ ਕੋਈ ਪਬਲਿਕ ਹੈਗੀ ਨਹੀਂ। cycle ਆਪਾਂ ਇੱਥੇ ਲਾਤਾ ਤੇ ਬੀਚ ਦੇਖ ਕੇ ਆਉਣੇ ਆ। ਬਹੁਤ ਲੰਬਾ ਕਿਨਾਰਾ ਸਮੁੰਦਰ ਦਾ ਲੱਗਦਾ ਇਸ ਬੀਚ ਨੂੰ ਤੇ ਸ਼ਾਮ ਦੇ ਟਾਈਮ ਤੇ ਇੱਥੇ ਬਹੁਤ ਭੀੜ ਹੋ ਜਾਂਦੀ ਹੈ। ਤੇ ਉਧਰਲੇ ਬੰਨੇ ਪੌਣ ਚੱਕੀਆਂ ਲੱਗੀਆਂ ਹੋਈਆਂ ਨੇ, ਬਹੁਤ ਵੱਡੀਆਂ ਵੱਡੀਆਂ ਪੌਣ ਚੱਕੀਆਂ ਨੇ ਤੇ ਸਮੁੰਦਰ ਦੀਆਂ ਛੱਲਾਂ ਬਹੁਤ ਜ਼ਿਆਦੀਆਂ ਨੇ। ਬਹੁਤ ਲੰਬਾ ਛੱਲ ਵੱਜਦਾ ਪਿੱਛੇ ਨੂੰ ਜਾ ਕੇ, ਜਦੋਂ ਪਾਣੀ ਉੱਪਰ ਨੂੰ ਚੜ੍ਹਦਾ ਨਾ ਤੇ ਕਿੱਥੇ ਤੀਕਰ ਆ ਜਾਂਦਾ, ਤੇ ਰਾਤ ਨੂੰ ਪਾਣੀ ਹੋਰ ਉੱਪਰ ਆ ਜਾਂਦਾ। ਵੇਖੋ ਕਿੰਨੀ ਵੱਡੀ ਛੱਲ ਹੈ। ਤੇ ਜਿਹੜੀ ਰੇਤ ਹੈ ਨਾ, ਬਹੁਤ ਪੋਲੀ ਹੁੰਦੀ ਰੇਤ। ਤਾਂ ਆਪਾਂ ਕਈ ਵਾਰੀ ਵੀਡੀਓ ਵੇਖਦੇ ਆ ਨਾ, ਵੀਡੀਓ ਆਪਾਂ ਜੋ ਦੇਖਦੇ ਆ ਤੇ ਉਹ ਸਾਰੇ ਵਿੱਚ ਕਈ ਡੁੱਬਦੇ ਆਪਾਂ ਵੇਖੇ ਸਮੁੰਦਰਾਂ ਦੇ ਵਿੱਚ। ਉਹ ਭੁਲੇਖੇ ਨਾਲ ਜਦੋਂ ਚਲੇ ਜਾਂਦੇ, ਛੱਲ ਵੱਜਦੀ, ਉਹੀ ਸਾਰਾ ਕੁਝ ਪਿੱਛੇ ਵਾਪਸ ਚਲੇ ਜਾਂਦਾ। ਚੀਜ਼ ਵੇਖੋ ਤੁਸੀਂ, ਕਿੰਨਾ ਵਧੀਆ ਪਾਣੀ ਦਾ ਫਲੋ ਕਿੰਨਾ ਪਿੱਛੇ ਚਲਾ ਗਿਆ। ਫਿਰ ਦੇਖੋ ਕਿੰਨਾ ਤਾਂਹ ਚੜ੍ਹ ਕੇ ਆਉਂਦਾ। ਉਹ ਪੂਰਾ ਘੱਟੋ ਘੱਟ ਵੀ 10 ਫੁੱਟ ਪਾਣੀ ਉੱਪਰ ਆਉਂਦਾ ਥੱਲੇ ਤੋਂ, ਜ਼ਿਆਦਾ ਹੀ ਹੋਵੇਗਾ, ਪਲੱਸ ਹੋ ਸਕਦਾ। ਛੱਲ ਕਿੰਨੀ ਲੰਬੀ ਹੈ, ਕਿਉਂਕਿ ਪਾਣੀ ਜ਼ਿਆਦਾ ਗਹਿਰਾ, ਇਸ ਕਰਕੇ ਛੱਲ ਵੀ ਉਨੀ ਜ਼ਿਆਦਾ ਲੰਬੀ ਹੋ ਜਾਂਦੀ ਹੈ।
ਸ਼ਾਮ ਦੇ ਟਾਈਮ ਤੇ ਇੱਥੇ ਕਾਫੀ ਕਰਾਊਡ ਹੁੰਦਾ। ਹੁਣ ਧੁੱਪ ਹੈ ਤੇ ਕੋਈ ਨਹੀਂ, ਸ਼ਾਮ ਨੂੰ ਆਉਣਗੇ। ਉਹ ਪਵਨ ਚੱਕੀਆਂ ਵੇਖੋ ਕਿੰਨੀਆਂ ਲੱਗੀਆਂ ਹੋਈਆਂ ਤੇ ਜਿਹੜੀਆਂ ਬਿਜਲੀ ਪੈਦਾ ਕਰਦੀਆਂ ਨੇ। ਇੱਧਰ ਕਰਨਾਟਕਾ, ਰਾਜਸਥਾਨ ਤੇ MP ਦੇ ਵਿੱਚ ਇਦਾਂ ਦੀਆਂ ਚੱਕੀਆਂ ਬਹੁਤ ਹੈਗੀਆਂ ਨੇ। ਤੋਂ ਕਨਵੇਸ਼ਵਰ ਮੰਦਿਰ ਜਿਹੜਾ ਉੱਥੇ ਜਾ ਰਹੇ ਹੈਗੇ ਆ ਤੇ ਇੱਧਰ ਵੀ ਆ ਰਸਤੇ ਵਿੱਚ ਚੱਲਦੇ ਆ ਨਾ, ਆ ਪੁਲ ਦੇ ਹੇਠਲੇ ਬੰਨੇ ਮੰਦਿਰ ਬਣਿਆ, ਬਹੁਤ ਸੋਹਣਾ ਮੰਦਿਰ ਲੱਗਦਾ ਪਿਆ। ਤੇ ਤਕਰੀਬਨ ਦੇਵਗੜ੍ਹ ਤੋਂ ਕਨਵੇਸ਼ਵਰ 8 ਕੁ ਕਿਲੋਮੀਟਰ ਦਾ ਰਸਤਾ ਹੈਗਾ ਤੇ 5 ਕਿਲੋਮੀਟਰ ਆਪਣਾ ਹੋਰ ਅੱਗੇ ਸਫ਼ਰ ਹੈ। ਉਸ ਤੋਂ ਬਾਅਦ 'ਚ ਕਨਵੇਸ਼ਵਰ ਵਾਲਾ ਮੰਦਿਰ ਵੇਖਾਂਗੇ, ਉਸ ਤੋਂ ਬਾਅਦ 'ਚ ਆਪਾਂ ਉਹ ਵਾਲਾ ਮੰਦਿਰ ਚੈੱਕ ਕਰਨਾ, ਉਸ ਤੋਂ ਬਾਅਦ 'ਚ ਆਪਾਂ ਅੱਗੇ ਜਾ ਕੇ ਮੰਦਿਰ ਦੇ ਦਰਸ਼ਨ ਕਰਾਂਗੇ। ਆਹ ਵਿਊ ਨਾ ਪੂਰਾ ਕਾਇਮ ਹੈ। ਇੱਧਰਲੇ ਬੰਨੇ ਸਮੁੰਦਰ ਹੈ ਨਾਲ ਤੇ ਆਹ ਦਰਖਤ ਦੇਖੋ ਲੰਬੇ ਲੰਬੇ ਤੋੜ ਹੀ ਦੋ ਸਾਈਡਾਂ ਤੇ। ਆਮ ਇਦਾਂ ਦੇ ਸੀਨ ਆਪਾਂ ਨੂੰ ਬਹੁਤ ਘੱਟ ਵੇਖਣ ਨੂੰ ਮਿਲਦੇ ਆ, ਪਰ ਇਹ ਚੀਜ਼ਾਂ ਕੈਮਰੇ ਤੋਂ ਅਲੱਗ ਖੁਦ ਵੇਖੀਆਂ ਜਾਣ ਤੇ ਉਹ ਬਹੁਤ ਜ਼ਿਆਦਾ ਸਕੂਨ ਦਿੰਦੀਆਂ ਨੇ। ਠੰਡੀ ਠੰਡੀ ਛਾਂ ਹੈ, ਮੌਸਮ ਵੀ ਇੱਥੇ ਠੀਕ ਹੈਗਾ, ਕੋਈ ਜ਼ਿਆਦਾ ਗਰਮੀ ਨਹੀਂ ਹੈਗੀ, ਪਰ ਵਿਊ ਬਹੁਤ ਕਾਇਮ ਹੈ, ਬਹੁਤ ਵਧੀਆ ਲੰਮੇ ਦਰਖਤ ਨੇ। ਬਹੁਤ ਵੱਡੀ ਪਹਿਲਾਂ ਚੜ੍ਹਾਈ ਚੜ੍ਹੇ ਆ ਤੇ ਹੁਣ ਉਹ ਹੀ ਚੜ੍ਹਾਈ ਥੱਲੇ ਉਤਰਦੇ ਪਏ ਆ। ਤੇ ਇੱਧਰਲੇ ਬੰਨੇ ਵੀ ਸਾਹਮਣੇ ਮੰਦਿਰ ਦੇ ਨਾਲ ਹੀ ਬੀਚ ਨਜ਼ਰ ਆਉਂਦੀ ਪਈ। ਉਵੇਂ ਗਰਾਊਂਡ ਤੇ ਆਪਾਂ ਫਿਰ ਚਲੇ ਜਾਣਾ। ਫੁੱਲ ਬ੍ਰੇਕ ਨੱਪੀ ਹੋਈ ਹੈ ਤੇ ਫਿਰ ਵੀ cycle ਖਿੱਚ ਕੇ ਲੈ ਕੇ ਜਾਣ ਡਿਆ। ਪੂਰੀ ਐਂ ਤਸੱਲੀ ਹੋ ਜਾਂਦੀ ਚੜ੍ਹਾਈ ਚੜਾਉਣ ਲੱਗਿਆ। ਆਹ ਸਾਹਮਣੇ ਕਨਵੇਸ਼ਵਰ ਮੰਦਿਰ, ਬਹੁਤ ਵੱਡਾ ਮੰਦਿਰ ਬਣਿਆ ਆ, ਸਮੁੰਦਰ ਦੇ ਬਿਲਕੁਲ ਕਿਨਾਰੇ ਤੇ ਆ। ਮੰਦਿਰ ਦਾ ਮੇਨ ਗੇਟ ਇੱਧਰਲੇ ਬੰਨੇ ਆ ਤੇ ਸਾਰਾ ਰੈੱਡ ਰੈੱਡ ਹੀ ਬਣਿਆ ਹੋਇਆ। ਤੇ ਅਗਲੇ ਬੰਨੇ ਜਿਹੜਾ ਕੁਣਕੇਸ਼ ਦਰ ਮੰਦਿਰ ਉਹ ਲਿਖਿਆ ਹੋਇਆ ਸਾਹਮਣੇ, ਕੁਣਕੇਸ਼ਵਰ ਮੰਦਿਰ ਇਹ ਸਾਹਮਣੇ। ਤੇ ਇੱਧਰ ਮੰਦਿਰ ਵੀ ਬਣੇ ਹੋਏ ਆ ਤੇ ਇਹ ਸਾਹਮਣੇ ਜਿਹੜਾ ਮੇਨ ਮੰਦਿਰ ਹੈ। ਤੇ ਇੱਧਰ ਇਹ ਸਾਹਮਣੇ ਬੰਨੇ ਵੀ ਤੁਸੀਂ ਵੇਖੋ ਬੀਚ, ਬਹੁਤ ਜ਼ਿਆਦਾ ਪਬਲਿਕ ਇੱਥੇ ਮੱਥਾ ਟੇਕਣ ਆਉਂਦੀ, ਦੁਨੀਆ ਮੱਥਾ ਟੇਕਣ ਆਉਂਦੀ ਹੈ ਤੇ ਨਾਲ ਦੀ ਨਾਲ ਬੀਚ ਵੇਖਦੀ ਰਹਿੰਦੇ ਆ। ਤੇ ਇਹ ਸਾਹਮਣੇ ਮੰਦਿਰ ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ, ਮਹਾਰਾਸ਼ਟਰ ਦੀ ਸ਼ਾਨ ਵੀ ਕਹਿ ਸਕਦੇ ਆਪਾਂ ਨੂੰ। ਇੱਧਰ ਬੀਚ ਤੇ ਸਮੁੰਦਰ ਦਾ ਪਾਣੀ ਬਹੁਤ ਹੀ ਤੇਜ਼ ਆ, ਨਾਲ ਨਾਲ ਰੋਡ ਵੀ ਆਉਂਦਾ, ਆਪਾਂ ਇੱਧਰ ਦੀ ਵੀ ਆ ਸਕਦੇ। ਤੇ ਉੱਪਰਲੇ ਬੰਨੇ ਮੰਦਿਰ ਬਣਿਆ ਹੋਇਆ ਹੈ ਸਾਹਮਣੇ।
ਮੰਦਰ ਮੱਥਾ ਟੇਕਣ ਆਏ ਸੀ ਤੇ ਇਹ ਛੋਟੇ ਛੋਟੇ ਬੱਚੇ ਨਾ ਅੱਜ ਘੁੰਮਦੇ ਫਿਰਦੇ ਨੇ। ਤੇ ਮਹਾਰਾਜ, कौन सा डिस्ट्रिक्ट है आपका?
परभणी।
परभणी। और स्कूल कौन सा है?
महाराष्ट्र, परभणी।
स्कूल का क्या नाम है?
देवेगांव।
देवी गांव।
हाँ।
घूमने के लिए आए हो?
यस।
बस पे आए, बस पे?
यस।
और खाना खुना हो गया आपका?
हाँ, हो गया।
कौन सी क्लास में पढ़ते हो?
6।
आठवीं में। पहले भी आए कभी घूमने तो पहली बार आए?
पहली बार आए।
खूब पढ़ो, खूब अच्छी स्टडी करो, देश का नाम रोशन करो, मम्मी पापा का नाम रोशन करो, टीचर का नाम रोशन करो, ठीक है? Okay, bye.
Bye.
ਨੇ ਮੰਦਰ ਤੇ ਹੇਠਲੇ ਬੰਨੇ ਬੀਚ। ਉਹ ਸਾਰੇ ਬੱਚੇ ਆਏ ਆ ਟੂਰ ਤੇ, ਤੇ ਅੱਜ ਮੈਨੂੰ ਲੱਗਦਾ ਸ਼ਨੀਵਾਰ, ਤਾਂ ਕਰਕੇ ਸਾਰਿਆਂ ਨੂੰ, ਸਟੂਡੈਂਟਾਂ ਨੂੰ ਲੈ ਕੇ ਆਏ ਘੁੰਮਣ ਵਾਸਤੇ। ਤੇ ਇੱਥੇ ਨਦੀ ਤੇ ਤੇ ਮੰਦਰ ਤੇ ਪਹਿਲਾਂ ਮੱਥਾ ਟੇਕ ਕੇ ਤੇ ਹੁਣ ਸਮੁੰਦਰ ਦੇ ਕਿਨਾਰੇ ਘੁੰਮਦੇ ਪਏ ਨੇ। Malvan ਇੱਥੋਂ ਤਕਰੀਬਨ 45 ਕੁ ਕਿਲੋਮੀਟਰ ਦੂਰ ਹੈ ਤੇ ਟਾਈਮ 3:30 ਹੋ ਚੁੱਕੇ ਆ। ਕੋਸ਼ਿਸ਼ ਕਰਾਂਗੇ ਜਿੰਨਾ ਸਫ਼ਰ ਨਿਕਲਦਾ ਜੇ ਆਪਾਂ ਕੱਢ ਕੇ ਤੇ ਵਧੀਆ ਹੋਵੇਗਾ, ਨਹੀਂ ਤਾਂ ਪਹਿਲਾਂ ਫਿਰ ਕਿਤੇ ਨਾ ਕਿਤੇ ਰੁਕ ਜਾਵਾਂਗੇ। ਆਪਣੇ punjab ਦੇ ਵਿੱਚ ਤਾਂ ਠੰਡ ਬਹੁਤ ਹੈ, ਪਰ ਇੱਥੇ ਗਰਮੀ ਕਰਕੇ ਨਾ ਚਿਹਰਾ ਪੂਰਾ ਕਾਲਾ ਹੋ ਗਿਆ। ਆਪਾਂ ਅੱਗ ਦੇ ਹੇਠਲੇ ਬੰਨੇ ਪੂਰਾ ਕਲਰ ਚੇਂਜ ਹੋ ਗਿਆ, ਸਾਰਾ ਵਾਈਟ ਸੀ, ਇਹ ਕਲਰ ਸੀਗਾ। ਹੁਣ ਇਹ ਗਰਮੀ ਨਾਲ ਨਾ ਤਾਂ ਕਰਕੇ ਆ ਮਾਸਕ ਜਿਹੜਾ ਰੁਮਾਲ ਜਿਹਾ ਪਾ ਕੇ ਰੱਖਣਾ ਪੈਂਦਾ ਤੇ ਐਨਕ ਲਾ ਕੇ ਰੱਖਣੀ ਪੈਂਦੀ ਆ, ਤੇ ਬਹੁਤ ਧੁੱਪ, ਜਿਹੜੀ ਧੁੱਪ ਹੈ ਤਿੱਖੀ, ਅੱਖਾਂ ਦਾ ਨੁਕਸਾਨ ਕਰਦੀ। ਲੈ ਵੀ ਇੰਨੀ ਕੁ ਜਗ੍ਹਾ ਤੇ ਵੀ ਬਣ ਜੇ ਨਾ ਕੰਮ ਯਾਰ, ਰੁਮਾਲ ਰਮੂਲ ਬੰਨ੍ਹ ਕੇ ਰੱਖਦੇ ਆ। ਪੂਰਾ ਤੀਰ ਦਾ ਨਿਸ਼ਾਨ ਹੀ ਬਣ ਗਿਆ ਇੱਥੇ। ਗੱਡੀ ਰੋਕੀ ਆ, ਵੇਖਦੇ ਆ ਗੱਲਬਾਤ ਕਰਨ ਵਾਸਤੇ, ਮੈਨੂੰ ਲੱਗਦਾ ਰੋਕੀ ਹੋਣੀ ਆ, ਹਾਲ ਚਾਲ ਪੁੱਛਣਗੇ। ਇਹ ਤਾਂ ਬੰਬੇ ਦੀ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। क्या हाल ब्रदर? हाँ।
कहाँ से कहाँ जा रहे हो?
म्यूजिक बंद कर देना।
ए, म्यूजिक बंद कर।
अभी जा रहा हूँ kerla की तरफ।
अच्छा, punjab से हो आप?
Punjab से।
कब से निकले हो?
वैसे बॉम्बे से मैंने स्टार्ट करा।
अच्छा।
कंटिन्यू चल रहा हूँ। और आप कहाँ से हो?
हम सोलापुर से।
महाराष्ट्र। महाराष्ट्र से।
इधर से बहुत लंबा।
महाराष्ट्र तो बहुत लंबा है, बहुत ख़त्म ही नहीं हो रहा अभी तो। बॉम्बे से आज मेरे को 27 तारीख का निकला सुबह।
हाँ। अच्छा।
कंटिन्यू चलता, कभी 100, कभी 80, कभी 50।
एक दिन में?
हाँ।
ਟਾਈਮ ਸ਼ਾਮ ਦੇ 6 ਵੱਜ ਚੁੱਕੇ ਆ। ਅੱਜ ਦਾ ਸਫ਼ਰ ਬਹੁਤ ਹੀ ਲੰਬਾ ਹੋ ਗਿਆ। ਪਹਾੜੀ ਏਰੀਆ, ਲਗਭਗ 100 ਕਿਲੋਮੀਟਰ ਦੇ ਕਰੀਬ ਆਪਾਂ ਚੱਲ ਚੁੱਕੇ ਆ। ਹੁਣ ਆਪਾਂ ਪਹੁੰਚਣਾ malvan ਸ਼ਹਿਰ, ਜਿਹੜਾ ਕਿ ਇੱਥੋਂ 8 ਕਿਲੋਮੀਟਰ ਦੂਰ ਹੈ। ਤੇ ਉੱਥੇ ਪਹੁੰਚਣ ਦਾ ਅਜੇ ਟਿਕਾਣਾ ਆਪਾਂ ਲੱਭਣਾ ਹੈ ਵੀ ਕਿੱਥੇ ਰੁਕਣਾ ਹੈ। ਹੋਟਲ ਲੈਂਦੇ ਆ, ਪੈਟਰੋਲ ਪੰਪ 'ਚ ਜਾਂਦੇ ਆ ਕਿਸੇ ਤੇ, ਜਾਂ ਮੰਦਿਰ 'ਚ ਜਾਂਦੇ ਆ, ਉਹ ਜਾ ਕੇ ਪਤਾ ਲੱਗੇਗਾ। ਪਰ ਅੱਜ ਸਰੀਰ ਨੇ ਪੂਰਾ ਸਰੀਰ ਦਾ ਨਿਚੋੜ ਕੀਤਾ ਆਪਾਂ cycle ਚਲਾ ਚਲਾ ਕੇ। ਪਲੇਨ ਤੇ ਚਲਾਉਣਾ ਹੋਵੇ ਤੇ 150 ਵੀ ਚਲਾ ਕੇ ਬੰਦਾ ਥੱਕਦਾ ਨਹੀਂਗਾ, ਪਰ ਪਹਾੜੀ ਦੇ ਵਿੱਚ ਚਲਾ ਕੇ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ 50-60 ਕਿਲੋਮੀਟਰ ਚਲਾਉਣਾ ਵੀ ਬਹੁਤ ਹੁੰਦਾ, ਤੇ ਆਪਣਾ 100 ਤੱਕ ਪਹੁੰਚ ਗਿਆ। ਟਾਈਮ ਹੋ ਚੁੱਕਿਆ ਹੈ 6:30। 100 ਕਿਲੋਮੀਟਰ ਦਾ ਸਫ਼ਰ ਕੱਢ ਕੇ ਆਪਾਂ ਪਹੁੰਚ ਚੁੱਕੇ ਹਾਂ ਬੰਦਰ ਜੇਟੀ। ਜੇਟੀ ਜਿਹੜੀ ਹੈ ਬੀਚ ਹੈ ਤੇ ਜਿਹੜੀ malvan ਸ਼ਹਿਰ ਦੇ ਬਾਹਰ ਬਾਹਰ ਹੀ ਆ, ਤੇ ਬਹੁਤ ਤਕੜੀ ਬੀਚ। ਤੇ ਉਹ ਸਾਹਮਣੇ ਇੱਕ ਕਿਲ੍ਹਾ ਹੈਗਾ, ਉਹ ਫੋਰਟ ਬਣਿਆ ਹੈ। ਤੇ ਸਵੇਰੇ ਇੱਥੋਂ ਦੀ ਵੇਖਾਂਗੇ, ਕਰਾਂਗੇ ਆਪਾਂ ਤਿਆਰੀ ਜਾਣ ਦੀ। ਅੱਜ ਦੀ ਕੋਸ਼ਿਸ਼ ਆਪਣੀ ਇਹੀ ਆ ਕਿ ਇਸ ਜਗ੍ਹਾ ਤੇ ਆਪਾਂ ਲਾਉਣਾ ਟੈਂਟ, ਖਾਣ ਪੀਣ ਨੂੰ ਕੁਛ ਨਾ ਕੁਛ ਲੈ ਆਉਣੇ ਆ, ਲਾ ਕੇ ਟੈਂਟ। ਤੇ ਆਹ ਆਪਣਾ ਖੜਾ ਜਹਾਜ਼, ਇਹਨਾਂ ਨੂੰ ਪੁੱਛਦੇ ਆ ਕਿੱਥੇ ਕੋਈ ਜਿਹੜਾ ਟੈਂਟ ਲਾਉਣਾ ਬੈਟਰ ਰਹੇਗਾ, ਤੇ ਫਿਰ ਆਪਾਂ ਟੈਂਟ ਲਾਵਾਂਗੇ, ਰਿਲੈਕਸ ਹੋ ਕੇ ਠੰਡੀ ਠੰਡੀ ਹਵਾ ਦੇ ਵਿੱਚ ਸੋਵਾਂਗੇ। ਤੇ ਇਹ ਕਰਮਾਂ ਵਾਲਾ ਆਪਣਾ ਜਹਾਜ਼ ਦੇ ਰਿਹਾ ਪੂਰਾ ਸਾਥ। ਹੁਣ ਕੋਈ ਕਰਦੇ ਆ ਸੈਟਿੰਗ ਟੈਂਟ ਦੀ, ਤੇ ਤੋਂ ਪੁੱਛਦੇ ਆ ਦੁਕਾਨਾਂ ਵਾਲਿਆਂ ਨੂੰ, ਦੱਸਣਗੇ ਕਿਤੇ ਨਾ ਕਿਤੇ ਸੈਟਿੰਗ ਕਿੱਥੇ ਆਊਗੀ। ਸੂਰਜ ਢਲ ਚੁੱਕਾ, ਚੰਦ ਮਾਮਾ ਉਹ ਦਿਖਦਾ ਪਿਆ। ਆ ਜਾ ਸਾਹਮਣੇ, ਕਰ ਲਾ ਫੋਕਸ। ਹਾਂ, ਨਹੀਂ ਇੱਥੇ ਬਣੀ ਗੱਲ, ਹੁਣ ਥੱਲੇ ਫੋਕਸ ਕਰਾਉਣਾ ਪੈਣਾ। ਇੱਥੇ ਆ ਜਾ ਟਿਕਾਣੇ ਤੇ। ये किसकी सब्जी है?
ये मूंग की आमटी है। वो आलू के केले की सब्जी है।
ये ये केले की है?
केले की सब्जी है।
ये वाली?
और ये वाली वो भजिया है।
भुजिया।
हाँ, भुजिया। वो पकौड़ा।
भुजिया। ठीक है।
पकौड़ा बोलते हैं।
पकौड़ा, हम पकौड़ा बोलते हैं।
हाँ।
ਠੀਕ ਹੈ, ਠੀਕ ਹੈ। ਲੋ ਜੀ, ਆਪਣਾ ਰਾਤ ਦਾ ਖਾਣੇ ਦਾ ਇੰਤਜ਼ਾਮ ਹੋ ਗਿਆ। ਸਾਹਮਣੇ ਬੀਚ, ਸਮੁੰਦਰ ਦਾ ਕਿਨਾਰਾ, ਨਾਲ ਹੀ ਪਾਣੀ ਦੀ ਆਵਾਜ਼ ਤੁਹਾਨੂੰ ਆਉਂਦੀ ਹੋਵੇਗੀ। ਤੇ ਆਪਣਾ ਅੱਜ ਰਹਿਣ ਦਾ ਪ੍ਰਬੰਧ ਬੜਾ ਵਧੀਆ ਹੋ ਗਿਆ। ਰੋਟੀ ਪਾਣੀ ਖਾ ਲਿਆ ਤੇ ਤੁਹਾਨੂੰ ਦਿਖਾਉਣੇ ਆਪਾਂ ਕਿੱਥੇ ਡੇਰਾ ਲਾਇਆ। ਇਹ ਅੰਕਲ ਜੀ ਹੋਣਾਂ ਦਾ ਘਰ ਹੈ ਤੇ ਘਰ ਦੇ ਵਿੱਚ ਆਪਾਂ ਨੂੰ ਇੱਥੇ ਆਪਣਾ cycle ਪਿਆ ਤੇ ਘਰ ਦੇ ਅੰਦਰ ਹੀ ਇਹਨਾਂ ਨੇ ਆਪਣੇ ਤੋਂ ਟੈਂਟ ਲਵਾ ਦਿੱਤਾ। ਕਹਿੰਦੇ ਇੱਥੇ ਲਾਓ ਤੁਸੀਂ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਗੀ। ਤੇ ਆਪਣਾ ਟੈਂਟ ਤੇ ਇਹਦੇ ਵਿੱਚ ਹੀ ਆਪਾਂ ਬੋਰਡ ਲਾ ਲਿਆ ਇੱਥੋਂ ਚਾਰਜਿੰਗ ਵਾਸਤੇ। ਇਹਨਾਂ ਦੇ ਦੋ ਬਿੱਲੇ ਨੇ ਨਿੱਕੇ ਨਿੱਕੇ, ਇਹ ਬੜਾ ਖੇਡੀ ਜਾਂਦੇ ਤੇ ਟੈਂਟ ਦੇ ਨਾਲ ਹੀ ਉਹਨਾਂ ਦੇ ਪੰਗੇ ਲਈ ਜਾਂਦੇ ਆ। ਸੋ ਇਹ ਸੀ ਆਪਣਾ ਅੱਜ ਦਾ ਸਫ਼ਰ। ਤੇ ਜੇਕਰ ਇਹ ਵੀਡੀਓ ਪਸੰਦ ਆਵੇ, ਵੈਸੇ ਤਾਂ ਪਸੰਦ ਤੁਹਾਡੇ ਆ ਹੀ ਗਈ ਹੋਣੀ ਆ, ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਰਾਤ ਇੱਥੇ ਰੁਕਾਂਗੇ, ਕੱਲ੍ਹ ਜਿਹੜਾ ਸ਼ਹਿਰ ਹੈ ਉਹ ਚੰਗੀ ਤਰ੍ਹਾਂ ਵੇਖਾਂਗੇ। Malvan ਸ਼ਹਿਰ ਜਿਹੜਾ ਬਹੁਤ ਹੀ ਮਸ਼ਹੂਰ ਹੈ। ਤੇ ਇੱਥੇ ਬੀਚ ਦੇ ਕਿਨਾਰੇ ਕਿਨਾਰੇ ਆਪਾਂ ਕੱਲ੍ਹ ਕੋਸ਼ਿਸ਼ ਕਰਾਂਗੇ ਜਿਹੜੀਆਂ ਇੱਥੇ ਐਕਟੀਵਿਟੀਆਂ ਉਹ ਤੁਹਾਨੂੰ ਦਿਖਾਵਾਂਗੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਫਿਰ ਕੱਲ੍ਹ ਨਵੇਂ ਸਫ਼ਰਾਂ 'ਤੇ।